ਪਿਛਲੇ ਦਸ ਸਤੰਬਰ ਨੂੰ ਨਾ ਯੂਨਾਈਟਿਡ ਨੇਸ਼ਨ ਨੇ ਖੁਦਕੁਸ਼ੀ ਪ੍ਰੀਵੈਂਸ਼ਨ ਡੇ ਮਨਾਇਆ ਸੀ ਤੇ ਦਸ ਅਕਤੂਬਰ ਨੂੰ ਉਹਨਾਂ ਨੇ ਮੈਂਟਲ ਹੈਲਥ ਡੇ ਮਨਾਇਆ। ਤੇ ਉਹਨਾਂ ਦਾ ਜਿਹੜਾ ਮੇਨ ਇਹ ਡੇ ਮਨਾਉਣ ਦਾ ਇਹ ਸੀਗਾ ਵੀ ਇਹ ਜਿਹੜੇ ਏਰੀਆਜ਼ ਨੇ ਬੜੇ ਇਗਨੋਰਡ ਨੇ, ਇਹਨਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਇੱਕ ਨੈਰੇਟਿਵ ਬਿਲਡ ਕੀਤਾ ਜਾਏ ਵਰਲਡ ਲੈਵਲ ਤੇ ਕਿ ਇਹ ਜਿਹੜੇ ਏਰੀਆਜ਼ ਨੇ, ਮੈਂਟਲ ਹੈਲਥ ਹੈ ਤੇ ਜਾਂ ਸੁਸਾਈਡ ਨੇ, they are also very important. ਸੋ ਉਹ ਜਿਹੜੇ ਬਿਲਡ ਕਰਨ ਵਾਸਤੇ ਤੇ ਪਿੱਛੇ ਕਿਉਂਕਿ ਅਜੇ ਪੀ ਕੁਮਾਰ ਦੀ ਉਦੋਂ ਉਹ ਅਜੇ ਸੁਸਾਈਡ ਨਹੀਂ ਹੋਇਆ ਸੀਗਾ ਤੇ ਮੈਨੂੰ ਆਪਣੇ ਇਹਨਾਂ ਦੇ ਟੀਵੀ ਵੱਲੋਂ ਪੁੱਛਿਆ ਗਿਆ ਵੀ ਆਪਾਂ ਕਰ ਲਈਏ ਜੀ, ਤੇ ਮੈਂ ਕਿਹਾ ਭਾਈ ਅੱਜ ਕੱਲ੍ਹ ਇਹ ਚੱਲ ਰਿਹਾ ਤੇ ਆਪਾਂ ਇਹ ਤੇ ਕਰ ਲਿਓ। ਕਹਿੰਦੇ ਠੀਕ ਹੈ ਜੀ। ਫਿਰ ਇਹਨਾਂ ਨੇ ਕਿਤੇ ਸੁਣਿਆ ਹੋਣਾ, ਹਾਂਜੀ, ਵੈਸੇ ਤਾਂ ਇਹ ਘੱਟ ਹੀ ਸੁਣਦੇ ਨੇ, ਦੂਜੇ ਨੂੰ ਆਪ ਹੀ ਬੋਲਦੇ ਨੇ, ਹਾਂਜੀ। ਤੇ ਇਹਨਾਂ ਨੇ ਮੈਨੂੰ ਕਿਹਾ ਤੇ ਤੇ ਮੈਂ ਕਿਹਾ ਜੀ ਠੀਕ ਹੈ, ਜਿਵੇਂ ਕਹੋਗੇ ਕਰ ਲਾਂ। ਸੋ ਇਹ ਤਾਂ ਇਹਦੀ ਬੈਕਗ੍ਰਾਉਂਡ ਹੈ ਵੀ ਆਹ ਜਿਹੜਾ ਹੁਣ ਬਾਕੀ ਨਾ ਇਹ ਜਿਹੜੇ ਜਿਹੜੇ ਸਾਡੇ ਡਾਟੇ ਆਉਂਦੇ ਨੇ ਨਾ, ਉਹ ਡਾਟੇ ਬੜੇ ਡਿਸਟਰਬਿੰਗ ਡਿਸਟਰਬਿੰਗ ਇਸ ਤਰ੍ਹਾਂ ਹੈ ਕਿ ਜੇ ਅਸੀਂ ਗਲੋਬਲ ਲੈਵਲ ਤੇ ਸੁਸਾਈਡ ਦਾ ਰੇਟ ਦੇਖੀਏ ਜਾਂ suicide total number of suicide ਦੇਖੀਏ ਨਾ, ਤਾਂ ਉਹ ਸੱਤ ਲੱਖ ਵੀਹ ਹਜ਼ਾਰ ਨੇ, ਸੱਤ ਲੱਖ ਵੀਹ ਹਜ਼ਾਰ ਨੇ। ਤੇ ਜੇ ਆਪਾਂ ਇੱਥੇ ਇੰਡੀਆ 'ਚ ਦੇਖੀਏ, ਇਕੱਲੇ ਇੰਡੀਆ 'ਚ ਇੱਕ ਲੱਖ ਇਕਹੱਤਰ ਹਜ਼ਾਰ, ਇੱਕ ਲੱਖ ਇਕਹੱਤਰ ਹਜ਼ਾਰ ਦਾ ਮਤਲਬ ਹੈ ਅਸੀਂ ਤਕਰੀਬਨ ਤੇਈ ਚੌਵੀ ਪਰਸੈਂਟ ਅਸੀਂ ਕੰਸਟੀਚਿਊਟ ਕਰਦੇ ਹਾਂ। ਤੇ ਜਦੋਂ ਇਸ ਨੂੰ ਅਸੀਂ ਦੂਜੇ ਆਬਾਦੀ ਦੇ ਲੈਵਲ ਤੇ ਵੀ ਮਿਲਾ ਕੇ ਦੇਖੀਏ, ਆਬਾਦੀ ਸਾਡੀ ਸਾਰੀ ਸਾਰੀ ਸੋਲਾਂ ਪਰਸੈਂਟ ਹੈ ਵਰਲਡ ਦੀ, ਤੇ ਸੁਸਾਈਡ ਸਾਡੇ ਇੱਥੇ। ਸੋ ਇਹ ਬੜੀਆਂ ਡਿਸਟਰਬਿੰਗ ਫਿਗਰਸ ਨੇ। ਇੱਕ ਹੋਰ ਡਿਸਟਰਬਿੰਗ ਫਿਗਰ ਆਈ ਜਿਹੜੀ ਕਿ ਅੱਜ ਕੱਲ੍ਹ ਐਨ ਸੀ ਆਰ ਬੀ ਦੇ ਜਿਹੜਾ ਡਾਟਾ ਆਇਆ ਨਾ, ਉਹ ਡਾਟਾ ਇਹ ਕਹਿੰਦਾ ਹੈ ਕਿ ਪਿਛਲੇ ਤਿੰਨਾਂ ਚਾਰਾਂ ਸਾਲਾਂ 'ਚ ਜਿਹੜਾ ਨੰਬਰ ਆਫ ਜਿਹੜੇ ਮਰਡਰਸ ਨੇ ਉਹ ਤਾਂ ਘਟੇ ਨੇ, ਤੇ ਜਿਹੜੇ ਨੰਬਰ ਆਫ ਸੁਸਾਈਡ ਨੇ ਉਹ ਵਧੇ ਨੇ। ਯਾਨੀ ਕਿ ਵਾਟ it ਡਿਪਿਕਟਸ। ਬਾਕੀ ਜੇ ਗਲੋਬਲ ਲੈਵਲ ਤੇ ਵੀ ਦੇਖੀਏ, ਜਿੰਨੇ ਵੀ ਜ਼ਿਆਦਾ ਜਿੰਨੇ ਜ਼ਿਆਦਾ ਸੁਸਾਈਡ ਨੇ ਨਾ, ਉਹ ਲੋ ਇਨਕਮ ਕੰਟਰੀਜ਼ 'ਚ ਨੇ ਜਾਂ ਅਫਰੀਕਨ ਕੰਟਰੀਜ਼ 'ਚ। ਤੇ ਉਹਦੇ ਤੋਂ ਪਤਾ ਲੱਗਦਾ ਹੈ ਕਿ ਵੀ ਇਹ ਜਿਹੜੀਆਂ economically not well off societies ਨੇ, ਜਿਹੜੀਆਂ ਲੋ ਇਨਕਮ ਵਾਲੀਆਂ ਨੇ, ਉਹ ਯਾਨੀ ਕਿ ਉਹਨਾਂ ਦੀ ਹਾਲਾਤ, ਸੋਸ਼ਲ ਸਟਰਕਚਰ, ਸੋਸ਼ਲ ਜਿਹੜੀ ਉੱਥੇ ਸਾਰਾ ਵਾਤਾਵਰਨ, ਉੱਥੇ ਜਿਹੜੀ ਵਿਵਸਥਾ ਹੈ, ਉਹ ਇਹੀ ਜਿਹੀ ਬਣ ਚੁੱਕੀ ਹੈ ਵੀ ਲੋਕ ਜਿਉਣਾ ਹੀ ਨਹੀਂ ਚਾਹੁੰਦੇ। ਹੁਣ this is another example ਕਿ ਵੀ ਇੱਕ ਏ ਡੀ ਜੀ ਪੀ ਲੈਵਲ ਦਾ ਬੰਦਾ ਉਹ ਸੁਸਾਈਡ ਕਰ ਰਿਹਾ। ਯਾਨੀ ਕਿ ਜੇ ਆਪਾਂ ਹੁਣ ਦੇਖੀਏ ਤਾਂ ਸੁਸਾਈਡ ਦੀ ਡੈਫੀਨੇਸ਼ਨ ਕੀ ਹੈ, ਖੁਦਕੁਸ਼ੀ ਹੁੰਦੀ ਕੀ ਹੈ, ਆਤਮ ਹੱਤਿਆ ਹੁੰਦੀ ਕੀ ਹੈ? ਆਤਮ ਹੱਤਿਆ ਬੰਦਾ ਉਦੋਂ ਕਰਦਾ ਜਦੋਂ ਉਹ ਥੱਕ ਜਾਂਦਾ, ਅੱਕ ਜਾਂਦਾ ਤੇ ਉਹ ਆਪਣੇ ਆਪ ਨੂੰ ਇਹ ਕਹਿੰਦਾ ਵੀ ਇੱਥੇ ਰਹਿਣ ਦਾ ਫਾਇਦਾ ਕੀ। ਬੰਦਾ ਇੱਥੇ ਸਿਪਾਹੀ ਹੋਣ ਨੂੰ, ਭਰਤੀ ਹੋਣ ਨੂੰ ਤਰਸਦਾ ਤੇ ਉਹ ਉੱਥੇ ਡੀਜੀਪੀ ਹੋ ਕੇ ਯਾਨੀ ਕਿ ਆਪਣੇ ਆਪ ਨੂੰ ਮਾਰ ਰਿਹਾ। ਘਰ ਵਾਲੀ ਉਹਦੀ ਆਈਏਐਸ ਹੈ, ਬਾਕੀ ਸਾਰੇ ਬੜੇ ਵੈਲ ਸੈਟਲਡ ਨੇ, ਬੱਚੇ ਉਹਦੇ ਅਬਰੋਡ ਨੇ, ਹੋਰ ਉਹਨੂੰ ਕੀ ਚਾਹੀਦਾ? ਯਾਨੀ ਕਿ ਉਹਦਾ ਜਿਹੜਾ ਤੁਸੀਂ ਉਹਦੀ ਲੈਵਲ ਆਫ ਉਹਦੀ ਹਿਊਮਿਲੀਏਸ਼ਨ ਦੇਖੋ, ਉਸ ਜਦੋਂ ਹਿਊਮਿਲੀਏਸ਼ਨ 'ਚ ਜਦੋਂ ਪੈਂਦਾ ਨਾ ਬੰਦਾ ਨਾ, ਫਿਰ ਉਹ ਕਹਿੰਦਾ ਵੀ ਇਹਦਾ ਇੱਥੇ ਰਹਿਣ ਦਾ ਆਹ ਤੁਕ ਕੀ ਹੈ? ਫਿਰ ਬੰਦਾ ਕਹਿੰਦਾ ਜੇ ਤੁਕ ਹੀ ਨਹੀਂ ਹੈ ਤਾਂ ਫਿਰ why don't you kill yourself? ਜਦੋਂ ਇਸ ਪੋਜੀਸ਼ਨ ਤੇ ਆਉਂਦਾ ਤਾਂ ਉਹ ਉਦੋਂ ਬੰਦਾ ਮਾਰਦਾ। ਤੇ ਉਸ ਪੋਜੀਸ਼ਨ ਤੇ ਲਿਆਉਣ ਵਾਲੇ ਕੌਣ ਨੇ? ਸਾਡੇ ਆਪਣਾ ਸਮਾਜ ਹੈ, ਸਾਡੀ ਸਰਕਾਰ ਹੈ, ਸਾਡੀ ਵਿਵਸਥਾ ਹੈ, ਇਕਨੋਮਿਕ ਸਿਸਟਮ, ਪੋਲੀਟੀਕਲ ਸਿਸਟਮ ਹੈ। ਬਾਕੀ ਤਾਂ ਵੈਸੇ ਆਪਾਂ ਕਹਿ ਦਿੰਦੇ ਹਾਂ ਜੀ ਸਾਡਾ ਜੀ ਬਿਗੇਸਟ ਡੈਮੋਕ੍ਰੇਸੀ ਹੈ, ਪਝੱਤਰ ਸਾਲ ਸਾਨੂੰ ਆਜ਼ਾਦ ਹੋਇਆਂ ਨੂੰ ਹੋ ਗਏ, ਸਾਰਿਆਂ ਨੂੰ ਅਸੀਂ ਇਕੁਅਲ ਅਧਿਕਾਰ ਦੇ ਰਹੇ ਹਾਂ। ਭਾਈ ਜੇ ਇਕੁਅਲ ਅਧਿਕਾਰ ਦੇ ਰਹੇ ਤਾਂ ਬੰਦੇ ਐ ਕਿਉਂ ਮਰ ਰਹੇ? ਤੇ ਜੇ ਵਰਲਡ ਲੈਵਲ ਤੇ ਵੀ ਡਾਟਾ ਦੇਖੀਏ ਤਾਂ ਜਿਹੜੇ ਤਿਹੱਤਰ ਪਰਸੈਂਟ ਜਿਹੜੇ ਸੁਸਾਈਡ ਨੇ ਨਾ ਵਰਲਡ ਦੇ, ਉਹ ਸਾਰੇ ਸਾਡੇ ਇਹਨਾਂ ਚੋਂ ਹੀ ਹੁੰਦੇ, ਆਪਣਾ ਲੋ ਇਨਕਮ ਕੰਟਰੀਜ਼ ਚੋਂ। ਸੋ ਸੋ ਇਸ ਨੂੰ ਆਪਾਂ ਨੂੰ ਨਾ ਸਮਝਣ ਦੀ ਲੋੜ ਹੈ। ਸੋ ਦੂਜੀ ਟ੍ਰੈਜਡੀ ਇਹ ਹੈ ਕਿ ਵੀ ਜਿੱਥੇ ਹੁਣ ਤੁਸੀਂ ਦੇਖੋ, ਜੇ ਜੇ ਜਿਵੇਂ ਪਹਿਲਾਂ ਗੱਲ ਕੀਤੀ ਸੀ ਕਿ ਨੰਬਰ ਆਫ ਮਰਡਰਸ ਘੱਟ ਗਏ ਨੇ, ਸੁਸਾਈਡ ਵਧ ਰਹੇ ਨੇ, ਤਾਂ ਉਹ ਜਿਹੜਾ ਲਾਅ ਐਂਡ ਆਰਡਰ ਪਿੱਛੇ ਜਿਹੜਾ ਤਾਣਾ ਬਾਣਾ ਰਚਿਆ ਹੋਇਆ ਤੇ ਉਹ ਤੇ ਤੁਸੀਂ ਦੇਖ ਲਓ ਵੀ ਤੁਹਾਡੇ ਬਜਟ ਦਾ ਕਿੰਨਾ ਰੁਪਈਆ ਖਰਚ ਕੀਤਾ ਜਾਂਦਾ। ਬਈ ਜੇ ਜੇ ਹੁਣ ਮੈਂ ਦੂਜੇ ਲਫ਼ਜ਼ਾਂ 'ਚ ਦੱਸਾਂ ਕਿ ਜਿਹੜਾ ਨੰਬਰ ਆਫ ਮਰਡਰਸ ਹੈ ਨਾ ਜੀ ਆਪਣੇ ਇੰਡੀਆ 'ਚ, ਉਹ ਅਠੱਤਰ ਡੇਲੀ ਹੈ। ਇੱਕ ਦਿਨ 'ਚ ਅਠੱਤਰ ਮਰਡਰ ਹੁੰਦੇ ਨੇ ਤੇ ਚਾਰ ਸੌ ਅਠਾਹਠ ਸੁਸਾਈਡ ਹੁੰਦੇ ਨੇ ਇਨ ਅ ਡੇ, ਯਾਨੀ ਕਿ ਸਾਢੇ ਪੰਜ ਗੁਣਾ ਤੋਂ ਵੀ ਜ਼ਿਆਦਾ ਹੈ। ਸੋ ਜਦੋਂ ਤੁਸੀਂ ਉਹਦਾ ਬਜਟ ਦੇਖੋਗੇ ਤਾਂ ਕਿਉਂਕਿ ਇਹ ਜਿਹੜਾ ਸੁਸਾਈਡ ਹੈ ਨਾ, ਇਹ ਉਹ ਕੰਡੀਸ਼ਨ ਹੈ ਜਦੋਂ ਬੰਦਾ ਰਹਿਣ ਦੇ ਕਾਬਿਲ ਨਹੀਂ ਸਮਝਦਾ। ਇਹਦਾ ਮਤਲਬ ਵੀ ਹੈ ਕਿ ਮੈਂਟਲ ਜਿਹੜੀ ਇਲਨੈਸ ਹੈ ਨਾ, ਉਹ ਹੈ। ਅੱਛਾ, ਇਹਦੇ ਨਾਲ ਇੱਕ ਹੋਰ ਫੈਕਟਸ ਦੱਸਾਂ ਜਿਹਨੂੰ ਇਹਦੇ ਨਾਲ ਰਿਲੇਟ ਕਰਨਾ ਬੜਾ ਉਹ ਹੈ। ਇਹ ਵੀ ਸਟੱਡੀਜ਼ ਦੱਸਦੀਆਂ ਨੇ ਕਿ ਵੀ ਜਿਹੜੇ ਸੁਸਾਈਡ ਕਰਨ ਵਾਲੇ ਨੇ ਨਾ, ਉਹ ਸਿਰਫ ਪੰਜ ਪਰਸੈਂਟ ਬੰਦੇ ਨੇ ਜਿਹੜੇ ਸਕਸੈਸਫੁਲ ਹੁੰਦੇ ਨੇ, ਪਚਾਨਵੇਂ ਪਰਸੈਂਟ ਫੇਲਿਅਰਸ ਹੁੰਦੇ।
ਯਾਨੀ ਕਿ ਹੁਣ ਤੁਸੀਂ ਦੇਖ ਲਓ, ਭਾਗਾਂ ਵਾਲੇ ਨੇ ਜਾਂ ਨਹੀਂ ਭਾਗਾਂ ਵਾਲੇ, ਹਾਂਜੀ, ਤੇ ਉਹ ਜਿਹੜੇ ਬੰਦੇ ਆਪਣੇ ਆਪ ਨੂੰ ਨਵੇਂ ਕੋਸ਼ਿਸ਼ ਕਰਦੇ ਨੇ, ਉਹ ਨਹੀਂ ਕਰਦੇ। So they are always at risk. ਉਹਨਾਂ ਦਾ ਤਰੀਕਾ ਨਹੀਂ ਠੀਕ ਹੁੰਦਾ ਜਾਂ ਉਹਦੇ ਕੋਲ ਉਹ ਨਹੀਂ ਹੁੰਦਾ, ਸਾਧਨ ਨਹੀਂ ਹੁੰਦੇ ਵੀ ਮੈਂ ਕਿਵੇਂ ਚੰਗੀ ਤਰ੍ਹਾਂ ਕਰਾਂ ਕਿ ਮਾਰੀ ਜਾਵਾਂ। ਸੋ ਇਹ ਜਿਹੜੀਆਂ ਸਾਰੀਆਂ ਸਿਚੁਏਸ਼ਨ ਹੈ ਨਾ, ਇਹਨਾਂ ਦੇ ਸੰਦਰਭ 'ਚ ਅੱਗੇ ਤਾਂ ਪਹਿਲਾਂ ਤਾਂ ਇਹ ਐਕਸਪਲੇਨੇਸ਼ਨ ਦਿੱਤੀ ਜਾਂਦੀ ਸੀ ਕਿ ਜੀ ਮਾਨਸਿਕ ਅਵਸਥਾ ਵੀ ਖਰਾਬ ਹੈ, ਯਾਨੀ ਕਿ ਸਾਈਕੋਲੋਜੀਕਲ ਫੈਕਟਰ ਜ਼ਿਆਦਾ ਹੈ, ਉਹ ਵੀ ਇੱਕ ਇੱਕ ਕਾਰਨ ਹੈ। ਤੇ ਕੋਈ ਕਹਿੰਦੇ ਸੀ ਕਿ ਟੈਂਪਰੇਚਰ ਦੇ ਨਾਲ ਰਿਲੇਟਡ ਹੈ, ਕੋਈ ਕਹਿੰਦੇ ਸੀ ਹਾਈ ਰਿਚਿਸ ਤੇ ਜਿਹੜੇ ਬੈਠੇ ਨੇ ਉਹਨਾਂ ਨਾਲ ਰਿਲੇਟਡ ਹੈ। ਅਠਾਰਾਂ ਸੌ ਸਤਾਨਵੇਂ 'ਚ ਇੱਕ ਫ੍ਰੈਂਚ ਸੋਸ਼ੀਓਲੋਜਿਸਟ ਹੋਇਆ ਦੁਰਖਾਈਮ, ਤੇ ਉਸ ਨੇ ਇੱਕ ਕਿਤਾਬ ਲਿਖੀ ਸੁਸਾਈਡ, ਤੇ ਉਸ ਨੇ ਆਪਣਾ ਜਿੰਨੇ ਵੀ ਉੱਥੇ ਕੰਟਰੀ ਸੀ ਆਲੇ ਦੁਆਲੇ ਸਾਰਿਆਂ ਦਾ ਡਾਟਾ ਸੁਸਾਈਡ ਦਾ ਇਕੱਠਾ ਕਰਕੇ ਉਸ ਨੇ ਦੱਸਿਆ ਕਿ ਵੀ ਜਿਹੜਾ ਰੇਟ ਆਫ ਸੁਸਾਈਡ ਹੈ ਨਾ, ਉਹ ਕਹਿੰਦਾ ਵੀ ਇਕੱਲੇ ਦੇ ਇਕੱਲੇ ਦਾ ਸੁਸਾਈਡ ਨਹੀਂ, ਰੇਟ ਆਫ ਸੁਸਾਈਡ ਕੀ ਹੈ? ਰੇਟ ਆਫ ਸੁਸਾਈਡ ਇਹ ਹੈ, ਇੱਕ ਤਾਂ ਦੇਖੋ ਹੁਣ ਇਸ ਤਰ੍ਹਾਂ ਹੈ ਕਿ ਵੀ ਜਿਵੇਂ ਆਪਾਂ ਨਾ ਟੋਟਲ ਲਾ ਲਿਆ ਵੀ ਇੱਕ ਲੱਖ ਇਕਹੱਤਰ ਹਜ਼ਾਰ ਆਪਣੇ ਇੰਨੇ ਨੇ, ਇੱਕ ਲੱਖ ਇਕਹੱਤਰ ਹਜ਼ਾਰ ਇੱਕ ਕਰੋੜ ਇੱਕ ਸੌ ਚਾਲੀ ਕਰੋੜ ਬੰਦਿਆਂ ਚੋਂ ਮਰਦੇ ਨੇ, ਹਾਂਜੀ। ਤੇ ਹੁਣ ਦੂਜੇ ਪਾਸੇ ਆਪਾਂ ਕੰਪੇਅਰ ਕਰਨ ਲੱਗ ਜਾਈਏ ਦੂਸਰੇ ਕੰਟਰੀਜ਼ ਨਾਲ, ਵੀ ਉਹ ਕਹਿਣਗੇ ਉਹ ਤਾਂ ਉਹਨਾਂ ਤੁਹਾਡੇ ਦਸ ਦਸਵਾਂ ਹਿੱਸਾ ਵੀ ਨਹੀਂ ਪਾਪੂਲੇਸ਼ਨ, ਤੁਸੀਂ ਕਿਵੇਂ ਕੰਪੇਅਰ ਕਰ ਸਕਦੇ ਹੋ? ਤਾਂ ਉਹ ਸੋਸ਼ੀਓਲੋਜਿਸਟਾਂ ਨੇ ਦੂਜਾ ਤਰੀਕਾ ਲੱਭਿਆ ਵੀ ਇੰਸਟੈਡ ਆਫ ਆਪਾਂ ਟੋਟਲ ਨੰਬਰ ਆਫ ਕਰੀਏ ਤਾਂ ਸਾਨੂੰ ਇਹ ਕਰਨਾ ਚਾਹੀਦਾ ਕਿ ਰੇਟ ਆਫ ਸੁਸਾਈਡ ਦਾ ਮਤਲਬ ਇਹ ਹੈ ਕਿ ਵੀ ਇੱਕ ਲੱਖ ਪਾਪੂਲੇਸ਼ਨ ਪਿੱਛੇ ਕਿੰਨੇ ਬੰਦੇ ਸੁਸਾਈਡ, ਹਾਂਜੀ, ਤਾਂ ਉਸ ਤੋਂ ਸਾਨੂੰ ਪਤਾ ਲੱਗੂਗਾ, ਕੰਪੈਰੀਜ਼ਨ ਤਾਂ ਹੀ ਹੋ ਸਕਦਾ ਨਾ ਵੀ ਕਿ ਕਿੰਨੇ ਸੁਸਾਈਡ ਕਰ ਲਏ, ਤਾਂ ਉਹ ਉਸ ਲੈਵਲ ਤੇ ਕੱਢ ਕੇ ਨਾ ਉਹਨੂੰ ਅਸੀਂ ਰੇਟ ਆਫ ਸੁਸਾਈਡ ਕਹਿ ਕਹਿ ਦਿੰਦੇ ਹਾਂ। ਤੇ ਉਹ ਜਦੋਂ ਰੇਟ ਆਫ ਸੁਸਾਈਡ ਕੱਢਦੇ ਹਾਂ ਤਾਂ ਸਾਡਾ ਜਿਹੜਾ ਆਪਣਾ ਪਿੱਛੇ ਜੇ ਡਾਟਾ ਲਈਏ ਆਪਣਾ, ਇਹ ਤਕਰੀਬਨ ਉੱਨੀ ਸੌ ਛਿਆਹਠ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਡਾਟਾ ਹੈ ਨਾ, ਉਹ ਸਾਡਾ ਇਹ ਹੈ ਕਿ ਵੀ ਇਹ ਨੌ ਪੁਆਇੰਟ ਇੱਕ ਸੀਗਾ ਰੇਟ, ਤੇ ਹੁਣ ਵੱਧ ਕੇ ਇਹ ਦੋ ਹਜ਼ਾਰ ਬਾਈ ਤੇਈ ਚ ਇਹ ਬਾਰਾਂ ਪੁਆਇੰਟ ਚਾਰ ਪਰਸੈਂਟ ਹੋ ਗਿਆ। ਉਹਨੂੰ ਅਸੀਂ ਪਰਸੈਂਟ ਹੀ ਕਹਿੰਦੇ ਹਾਂ, ਵੈਸੇ ਤਾਂ ਲੱਖ ਦੇ ਪਿੱਛੇ ਜਦੋਂ ਕਹੀਦਾ ਪਰਸੈਂਟ ਨਹੀਂ ਕਹੀਦਾ ਹੁੰਦਾ, ਪਰ ਇਹ ਆ ਜਿਹੜਾ ਕ੍ਰਾਈਮ ਦਾ ਡਾਟਾ ਹੁੰਦਾ ਨਾ, ਇੱਕ ਇੱਕ ਲੱਖ ਪਿੱਛੇ ਹੀ ਆਉਂਦਾ। ਸੋ ਸੋ ਉਹ ਫਿਰ ਕਹਿੰਦਾ ਜੀ ਤਿੰਨ ਪੁਆਇੰਟ ਤਿੰਨ ਵੱਧ ਗਿਆ। ਤੇ ਦੂਜੇ ਪਾਸੇ ਸਿਚੁਏਸ਼ਨ ਇਹ ਹੈ ਕਿ ਵੀ ਜਿਹੜਾ ਵਰਲਡ ਦਾ ਡਾਟਾ ਹੈ ਨਾ, ਉਹ ਦੱਸ ਰਿਹਾ ਵੀ ਰੇਟ ਆਫ ਸੁਸਾਈਡ ਘਟ ਰਿਹਾ।
ਸਮਝੇ ਨੇ? ਉਹ ਉੱਥੇ ਆਪਾਂ ਨੂੰ ਦੇਖਣ ਦੀ ਲੋੜ ਹੈ ਵੀ ਅਸੀਂ ਜਦੋਂ ਨਾ ਆਪਾਂ ਵੈਸੇ ਅੱਜ ਕੱਲ੍ਹ ਮੈਂ ਜਿਹੜੀਆਂ ਡਿਬੇਟ ਸੁਣਦਾ ਨਾ, ਤਾਂ ਉਹ ਦੱਸਦੇ ਨੇ ਜੀ ਪੰਜਾਬ 'ਚ ਆਹ ਹੋ ਗਿਆ ਜੀ, ਪੰਜਾਬ 'ਚ ਆਹ ਹੋ ਗਿਆ ਤੇ ਇਸ ਤਰ੍ਹਾਂ ਹੋ ਗਿਆ ਉਹ। ਪਰ ਜਦੋਂ ਤੁਸੀਂ ਕੰਪੈਰੀਜ਼ਨ 'ਚ ਦੇਖਦੇ ਹੋ, ਕਿਉਂਕਿ ਜਦੋਂ ਤੱਕ ਤੁਸੀਂ ਨਾ ਆਪਣੀ ਆਪਣੇ ਤਕਲੀਫ ਨੂੰ ਦੇਖਦੇ ਹੋ ਵੀ ਮੈਂ ਤਾਂ ਮਰ ਗਿਆ ਜੀ, ਮੈਂ ਤਾਂ ਮਰ ਗਿਆ ਜੀ, ਮੇਰੇ ਤਾਂ ਆਹ ਹੈ ਜੀ, ਮੇਰਾ ਤਾਂ ਆਹ ਹੈ, ਪਰ ਤੁਸੀਂ ਇਹ ਨਹੀਂ ਦੇਖਦੇ ਜਿਹੜਾ ਤੁਹਾਡੇ ਤੋਂ ਵੀ ਜ਼ਿਆਦਾ ਤਕਲੀਫ 'ਚ ਹੈ ਉਹਦਾ ਕੀ ਹਾਲ ਹੈ। ਸੋ ਇਸ ਕਰਕੇ ਜਦੋਂ ਅਸੀਂ ਆਪਣਾ ਅੰਡਰਸਟੈਂਡ ਕਰਨਾ ਹੈ, ਆਪਣਾ ਦੇਖਣਾ ਹੈ, ਤਾਂ ਆਪਾਂ ਕੰਪੈਰੀਟਿਵ ਫਿਗਰ ਤਾਂ ਲਈਏ ਨਾ ਵੀ ਦੂਜੇ ਬੰਦੇ ਕਿੱਥੇ ਸਟੈਂਡ ਕਰਦੇ ਨੇ। ਸੋ ਉਸ ਹਿਸਾਬ ਨਾਲ ਅਸੀਂ ਦੇਖਿਆ, ਤੁਹਾਨੂੰ ਦੱਸ ਦੱਸ ਚੁੱਕੇ ਹਾਂ ਵੀ ਛੇ ਸੌ ਚਾਰ ਸੌ ਅਠਾਹਠ ਬੰਦੇ ਡੇਲੀ ਮਰ ਰਹੇ ਨੇ ਤੇ ਇਹ ਪਿਛਲੇ ਤਿੰਨਾਂ ਸਾਲਾਂ 'ਚ ਜਿਹੜਾ ਵਧਿਆ ਨਾ, ਇੱਕੀ 'ਚ ਇਹ ਚਾਰ ਸੌ ਪੰਜਾਹ ਸੀਗੇ ਡੇਲੀ ਮਰਨ ਵਾਲੇ ਔਰ ਅਠਾਰਾਂ ਦੀ ਗਿਣਤੀ ਹੋਰ ਵੱਧ ਗਈ। ਸੋ ਕੰਟੀਨਿਊਸਲੀ ਵੱਧ ਰਹੀ ਹੈ। ਸੋ ਬਾਕੀ ਫਿਰ ਹੁਣ ਇਹ ਦੇਖਣ ਦਾ ਹੈ ਕਿ ਵੀ ਇਹ ਕਿਹੜੇ ਏਜ ਗਰੁੱਪ 'ਚ ਜ਼ਿਆਦਾ, ਤਾਂ ਉਹਦੇ 'ਚ ਦੇਖਣ 'ਚ ਆਇਆ ਵੀ ਜਿਹੜਾ ਸਾਡਾ ਅਠਾਰਾਂ ਤੋਂ ਲੈ ਕੇ ਪੰਤਾਲੀ ਸਾਲ ਦੀ ਉਮਰ ਦਾ ਗਰੁੱਪ ਹੈ ਨਾ, ਉਹਦੇ 'ਚ ਤਕਰੀਬਨ ਸਾਡਾ ਜਿਹੜੇ ਟੋਟਲ ਸੁਸਾਈਡ ਹੁੰਦੇ ਨੇ ਨਾ, ਉਹਦਾ ਸਤਾਹਠ ਪਰਸੈਂਟ ਹੈ, ਟੂ ਥਰਡ ਨੇ ਨਾ ਜਿਹੜੇ, ਉਹ ਇਹਨਾਂ ਚੋਂ ਸੁਸਾਈਡ ਕਰਦੇ। ਜਿਹੜੇ ਸਾਡੇ ਵਿਦਿਆਰਥੀ ਨੇ ਅਠਾਰਾਂ ਸਾਲ ਤੋਂ ਘੱਟ ਹੈ, ਉਹ ਛੇ ਸੱਤ ਪਰਸੈਂਟ ਦੇ ਵਿੱਚ ਨੇ, ਉਹ ਵੀ ਕੋਈ ਬਹੁਤੇ ਨਹੀਂ ਹੈਗੇ ਤੇ ਉਹਨਾਂ ਦਾ ਵੀ ਰੇਟਸ ਆਫ ਸੁਸਾਈਡ ਅਜੇ ਵਧਿਆ ਨਹੀਂ ਹੈ as per these figures. And ਤੇ ਫਿਰ ਇਹਨਾਂ ਸਾਰਿਆਂ ਚੋਂ ਇੱਕ ਇਹ ਦੇਖਣ ਦੀ ਗੱਲ ਹੈ ਵੀ ਜਿਹੜੇ ਮੇਲ ਨੇ ਉਹ ਡੋਮੀਨੇਟ ਕਰਦੇ ਨੇ, ਤਿਹੱਤਰ ਪਰਸੈਂਟ ਮੇਲ ਕਰਦੇ ਨੇ ਤੇ ਫੀਮੇਲ ਘੱਟ ਕਰਦੀਆਂ ਨੇ, ਸਤਾਈ ਪਰਸੈਂਟ ਫੀਮੇਲ ਕਰਦੀਆਂ ਨੇ। ਪਰ ਜਦੋਂ ਅਸੀਂ ਏਜ ਦੀ ਫਿਗਰ 'ਚ ਕੰਪੈਰੀਜ਼ਨ ਕਰੀਏ ਤਾਂ ਸਭ ਤੋਂ ਜ਼ਿਆਦਾ ਜਿਹੜੇ ਵੂਮਨ 'ਚ ਜਿਹੜੇ ਸੁਸਾਈਡ ਹੁੰਦੇ ਨੇ ਉਹ ਅਠਾਰਾਂ ਤੋਂ ਲੈ ਕੇ ਉਨੱਤੀ ਸਾਲ ਦੀ ਉਮਰ 'ਚ। ਉਹਦੇ 'ਚ ਇਹ ਹੈ ਕਿ ਵੀ ਉਹ ਜਦੋਂ ਇੱਕ ਨਵੀਂ ਲੜਕੀ ਦਾ ਵਿਆਹ ਨਵੇਂ ਘਰ 'ਚ ਹੁੰਦਾ, ਉਹ ਐਡਜਸਟ ਨਹੀਂ ਹੁੰਦੀ, ਉਹਦੀਆਂ ਪ੍ਰੋਬਲਮਸ ਹੁੰਦੀਆਂ ਨੇ ਤੇ ਉਹ ਪ੍ਰੋਬਲਮ ਇੰਨੀਆਂ ਜ਼ਿਆਦਾ ਵੱਧ ਜਾਂਦੀਆਂ ਨੇ ਤੇ ਉਹ ਸੁਸਾਈਡ ਕਮਿਟ ਕਰ ਜਦੋਂ ਤਾਂ ਜਿਵੇਂ, ਕਿਉਂਕਿ ਨਾ ਹੁਣ ਪ੍ਰੈਜ਼ੈਂਟ ਸਿਚੁਏਸ਼ਨ ਇਹ ਵੀ ਹੈ, ਜਿਵੇਂ ਜਿਵੇਂ ਨਾ ਸੋਸ਼ਲ ਸਟਰਕਚਰ ਚੇਂਜ ਹੁੰਦਾ ਨਾ, ਉਹਦੇ ਨਾਲ ਇਹ ਸਿਚੁਏਸ਼ਨ ਚੇਂਜ ਹੁੰਦੀ ਜਾਂਦੀ। ਅੱਗੇ ਤਾਂ ਇਹ ਆ ਵੀ ਬਾਰਾਂ ਤੇਰਾਂ ਸਾਲ ਦੀ ਕੁੜੀ ਦਾ ਵਿਆਹ ਹੋ ਜਾਂਦਾ ਸੀ, ਚੌਦਾਂ ਸਾਲ ਦੀ ਮਕਲਾਵੇ ਚਲੀ ਜਾਂਦੀ ਸੀ, ਪੰਦਰਾਂ ਸਾਲ ਦੀ ਦੇ ਬੱਚਾ ਹੋ ਜਾਂਦਾ ਸੀ ਤੇ ਉਹਦੀ ਆਪਣੀ ਪਰਸਨੈਲਿਟੀ ਡਿਵੈਲਪ ਹੀ ਨਹੀਂ ਹੁੰਦੀ ਸੀ ਤੇ ਉਹ ਜਾ ਕੇ ਆਪਣੇ ਜਿਹੜਾ ਹੈ ਨਾ ਸਹੁਰਾ ਪਰਿਵਾਰ ਹੈ ਉਹਦੇ 'ਚ ਇੱਕ ਮਿੱਕ ਹੋ ਜਾਂਦਾ। ਹੁਣ ਜਿਹੜੀਆਂ ਲੜਕੀਆਂ ਨੇ ਲੇਟ ਮੈਰਿਜ ਹੁੰਦੀ ਹੈ, ਪਰਸਨੈਲਿਟੀ ਉਹਨਾਂ ਦੀ ਆਪ ਬਣੀ ਹੁੰਦੀ ਹੈ, ਉੱਥੇ ਜਾ ਕੇ ਉਹ ਐਡਜਸਟ ਨਹੀਂ ਕਰ ਸਕਦੀ, ਤਾਂ ਉੱਥੇ ਫਿਰ ਕਨਫਲਿਕਟ ਆ ਜਾਂਦਾ। ਕਿਉਂਕਿ ਜਦੋਂ ਇਹਨੂੰ ਅਸੀਂ ਰਿਲੇਟ ਕਰੀਏ ਨਾ ਕਿ ਬਈ ਤੁਸੀਂ ਇਹਦੇ ਪਿੱਛੇ ਕਾਰਨ ਕੀ ਨੇ, ਤਾਂ ਕਾਰਨ, ਸਭ ਤੋਂ ਵੱਡਾ ਕਾਰਨ ਹੈ ਪਰਿਵਾਰਕ, ਵੀ ਪਰਿਵਾਰਕ ਤੇ ਮੈਰਿਜ, ਇਹ ਸੱਠ ਪਰਸੈਂਟ ਇਹ ਕਾਰਨ ਬਣ ਜਾਂਦਾ। ਤੇ ਇੱਕ ਕਾਰਨ ਇਹ ਵੀ ਬਣ ਜਾਂਦਾ ਬਈ ਲੰਬੀ ਬਿਮਾਰੀ, ਜਦੋਂ ਬੰਦਾ ਲੰਬੀ ਬਿਮਾਰੀ 'ਚ ਹੋਏ ਨਾ ਤਾਂ ਉਹ ਫਿਰ ਕਹਿੰਦਾ ਯਾਰ ਕਾਹਦਾ ਜੀਣਾ ਇਹ, ਦਵਾਈਆਂ ਹੀ ਖਾਈ ਜਾਈਦੀ ਆ, ਕੋਈ ਦੇਖਣ ਵਾਲਾ ਨਹੀਂ, ਕੋਈ ਕੁਛ ਨਹੀਂ। ਤਾਂ ਉਹ ਹੈ। ਫੋਰ ਐਗਜ਼ਾਮਪਲ ਇਹਦੇ 'ਚ ਮੈਂ ਤੁਹਾਨੂੰ ਦੱਸਾਂ, ਸਭ ਤੋਂ ਜ਼ਿਆਦਾ ਜਿਹੜਾ ਰੇਟ ਆਫ ਸੁਸਾਈਡ ਹੈ ਨਾ, ਉਹ ਸਾਊਥ ਕੋਰੀਆ 'ਚ ਹੈ, ਖਾਸ ਕਰਕੇ ਵੂਮਨ 'ਚ, ਕਿਉਂਕਿ ਉੱਥੇ ਲੌਂਜੇਵਿਟੀ ਸਭ ਤੋਂ ਜ਼ਿਆਦਾ ਹੈ। ਤੇ ਉਹ ਫਿਰ ਜਦੋਂ ਇਹ ਇਲਨੈਸ ਹੁੰਦੀ ਹੈ, ਬਹੁਤਾ ਇਲਾਜ ਵੀ ਨਹੀਂ ਕਰਾ ਸਕਦੇ ਕਿਉਂਕਿ ਸੁਸਾਇਟੀ ਉਹਨਾਂ ਨੂੰ ਸਪੋਰਟ ਨਹੀਂ ਕਰਦੀ, ਤਾਂ ਉਹ ਆਪਣੇ ਜਾਣ ਕੇ ਹੀ ਨਾ, ਆਪਣੇ ਆਪ ਹੀ ਉਹ ਜੰਗਲਾਂ ਵੱਲ ਨੂੰ ਨਿਕਲ ਜਾਂਦੇ ਨੇ। ਉਹ ਇੰਨੇ ਕੁ ਜੰਗਲ ਵੱਲ 'ਚ ਜਾਂਦੇ ਨੇ ਤੇ ਆਪੇ ਭੁੱਖੇ ਹੋ ਕੇ ਮਰ ਜਾਂਦੇ। ਉਹਨੂੰ ਵੀ ਅਸੀਂ ਸੁਸਾਈਡ, ਸੁਸਾਈਡ ਦਾ ਮਤਲਬ ਇਹ ਹੈ, ਸੁਸਾਈਡ ਦੀ ਜਿਹੜੀ ਡੈਫੀਨੇਸ਼ਨ ਹੈ ਉਹ ਇਹ ਹੈ ਕਿ ਵੀ ਜਦੋਂ ਤੁਸੀਂ ਉਹ ਐਕਟ ਕਰਦੇ ਹੋ ਜਿਹਦਾ ਤੁਹਾਨੂੰ ਪਤਾ ਹੋਏ ਕਿ ਵੀ ਮੈਂ ਮਰ ਜਾਣਾ ਹੈ ਜੀ, ਤੇ ਉਹਨੂੰ ਅਸੀਂ ਸੁਸਾਈਡ ਕਹਿੰਦੇ ਹਾਂ। ਜੇ ਤੁਹਾਨੂੰ ਪਤਾ ਵੀ ਉੱਥੇ ਦਸ ਮੰਜ਼ਿਲ ਤੋਂ ਛਾਲ ਮਾਰਾਂਗੇ ਤੇ ਮਰਨਾ ਹੀ ਹੈ, ਤਾਂ ਉਹ ਸੁਸਾਈਡ। ਸੋ ਇਸ ਕਰਕੇ ਜੇ ਉਹ ਜੰਗਲਾਂ ਵੱਲ ਨੂੰ ਜਾਂਦੇ ਨੇ, ਕੁਝ ਖਾਂਦੇ ਪੀਂਦੇ ਨਹੀਂ, ਤਾਂ ਉਹਨਾਂ ਨੇ ਮਰਨਾ ਹੀ। ਸੋ ਇਸ ਕਰਕੇ ਜਿਹੜਾ ਇਹ ਰੇਟ ਆਫ ਸੁਸਾਈਡ ਹੈ ਨਾ, ਇਹ ਇੱਕ ਜਿਹੜਾ ਜਿਹੜਾ ਇੱਕ ਜਿਹੜੀ ਲੰਬੀ ਬਿਮਾਰੀ ਹੈ ਨਾ, ਉਹ ਲੌਂਜੇਵਿਟੀ ਤਾਂ ਵੱਧ ਗਈ ਹੈ, ਪਰ ਬਿਮਾਰੀਆਂ ਤਾਂ ਨਹੀਂ ਨਾ ਆਪਾਂ ਸਾਰੀਆਂ ਤੇ ਕਾਬੂ ਪਾ ਸਕੇ। ਤੇ ਫਿਰ ਇੱਕ ਸ਼ਰਾਬ ਤੇ ਨਸ਼ਿਆਂ ਦਾ ਵੀ ਹੈਗਾ, ਜਿਹੜਾ ਜਿਵੇਂ ਆਪਣੇ ਅੱਜ ਕੱਲ੍ਹ ਜਿਵੇਂ ਰੋਜ਼ ਖਬਰਾਂ 'ਚ ਆਉਂਦਾ, ਟੀਵੀ ਤੇ ਤੁਸੀਂ ਸੁਣੋਗੇ ਵੀ ਇੰਨੇ ਓਵਰਡੋਜ਼ ਨਾਲ ਮਰ ਗਏ, ਉਹ ਵੀ ਇੱਕ ਤਰ੍ਹਾਂ ਦਾ ਸੁਸਾਈਡ ਹੀ ਹੈ। ਕਿਉਂਕਿ ਜਦੋਂ ਸਾਨੂੰ, ਮੈਂ ਤਾਂ ਸਮਝਦਾ ਵੀ ਜਿਹੜਾ ਸ਼ਰਾਬੀ ਹੈ ਜਾਂ ਜਿਹੜਾ ਨਸ਼ੇੜੀ ਹੈ, ਜਦੋਂ ਉਹਨੂੰ ਪਤਾ ਭਾਈ ਜਿੰਨਾ ਜਿੰਨਾ ਖਾਈ ਜਾਊਂਗਾ ਮਾਤਰਾ ਵੱਧਦੀ ਜਾਂਦੀ ਹੈ ਤੇ ਮੇਰਾ ਸੁਸਾਈਡ ਹੀ ਕਰ ਰਿਹਾ ਉਹ, ਉਹ that is slow poisoning himself. ਸੋ ਇਸ ਕਰਕੇ ਇਹਦੇ ਉਹ ਇਸ ਤਰ੍ਹਾਂ ਆਪਾਂ ਕਰ ਸਕਦੇ ਹਾਂ। ਫਿਰ ਹੁਣ ਤੇ ਇਹਨੂੰ ਆਪਾਂ ਕੀ ਦੇਖਣਾ ਜੀ ਅੱਗੇ ਵੀ ਹੁਣ ਸਾਡੇ ਪੰਜਾਬ ਹਿੰਦੁਸਤਾਨ 'ਚ ਇੰਨੇ ਸੂਬੇ ਨੇ, ਅਠਾਈ ਸੂਬੇ ਨੇ, ਸੱਤ ਅੱਠ ਯੂਨੀਅਨ ਟੈਰੀਟਰੀਜ਼ ਨੇ, ਹੁਣ ਤਾਂ ਪਤਾ ਹੀ ਨਹੀਂ ਕਿਹੜਾ ਸੂਬਾ ਬਣ ਗਿਆ ਤੇ ਕਿਹੜੀ ਯੂਨੀਅਨ ਟੈਰੀਟਰੀ ਬਣ ਗਈ। ਤੇ ਉਹਦੇ 'ਚ ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਸੁਸਾਈਡ ਹੈ ਨਾ ਮਾਤਰਾ 'ਚ ਜਿਹੜਾ ਹੈਗਾ, ਉਹ ਮਹਾਰਾਸ਼ਟਰ, ਤਾਮਿਲਨਾਡੂ ਤੇ ਮੱਧ ਪ੍ਰਦੇਸ਼ ਨੂੰ ਮਿਲਾਓ ਨਾ, ਤਾਂ ਉਹ ਸਾਰੇ ਕੰਟਰੀ ਦਾ one third number of suicide ਆ। ਪਰ ਜਦੋਂ ਅਸੀਂ ਰੇਟ ਤੇ ਦੇਖਣ ਲੱਗਦੇ ਹਾਂ, ਰੇਟ ਮੈਂ ਉਹੀ ਦੱਸਿਆ ਵੀ ਇੱਕ ਲੱਖ ਪਿੱਛੇ ਕਿੰਨੇ ਕਰਦੇ ਨੇ, ਤਾਂ ਉਹ ਸਿਰਫ ਸਾਡੇ ਕੋਲ ਸਿੱਕਮ ਹੈ, ਛੋਟਾ ਜਿਹਾ ਕੰਟਰੀ ਹੈ, ਉਹਦੇ 'ਚ ਤਰਤਾਲੀ ਹੈ। ਆਪਣੇ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਵੀ ਜਿਹੜਾ ਇੰਡੀਆ ਦਾ ਜਿਹੜਾ ਹੈਗਾ ਰੇਟ ਆਫ ਸੁਸਾਈਡ ਉਹ ਬਾਰਾਂ ਪੁਆਇੰਟ ਚਾਰ ਹੈ ਤੇ ਉਹਦਾ ਤਰਤਾਲੀ, ਤਰਤਾਲੀ ਪੁਆਇੰਟ ਇੱਕ ਹੈ। ਤੇ ਫਿਰ ਕੇਰਲਾ ਦਾ ਅਠਾਈ ਪੁਆਇੰਟ ਪੰਜ ਹੈ। ਕੇਰਲਾ ਤੁਸੀਂ ਪਤਾ ਵੀ ਉਹਦਾ ਐਚ ਡੀ I index ਸਭ ਤੋਂ ਹਾਈ ਹੈ, ਹੈਂ ਸੇ ਤੇ ਉੜੀਸਾ ਦਾ ਵੀ ਹੈ ਤੇ ਹੋਰ ਕੁਛ ਇਹੋ ਜਿਹੇ ਸੀਗੇ ਨੇ, ਪੌਂਡੀਚਰੀ 'ਚ ਵੀ ਹਾਈ ਹੈ। ਸੋ ਜਦੋਂ ਆਪਾਂ ਦੂਸਰੇ ਪੌਂਡ ਪੌਂਡੀਚਰੀ 'ਚ ਅੱਜ ਸਭ ਤੋਂ ਘੱਟ ਜਿਹੜਾ ਹੈਗਾ ਨਾ ਰੇਟ ਆਫ ਸੁਸਾਈਡ ਉਹ ਹੈਗਾ ਬਿਹਾਰ ਦਾ ਹੈ। ਤੇ ਸਭ ਤੋਂ ਘੱਟ ਜੇ ਆਪਾਂ ਵਰਲਡ ਲੈਵਲ ਤੇ ਲਾਈਏ, ਉਹ ਹੈਗਾ ਅਫਗਾਨਿਸਤਾਨ ਦਾ। ਤੇ ਸਭ ਤੋਂ ਵੱਧ ਜਿਹੜਾ ਰੇਟ ਆਫ ਸੁਸਾਈਡ ਹੈ, ਉਹ ਆਪਣੇ ਹੈਗਾ ਈਸਟ ਯੂਰਪੀਅਨ ਕੰਟਰੀਜ਼। ਹਾਂਜੀ, ਤੁਸੀਂ ਅੱਗੇ ਆਪਾਂ ਹੁਣ ਆਪਣੇ ਕੋਲ ਇੰਨਾ ਟਾਈਮ ਨਹੀਂ ਤੇ you can relate it various social economic factor, ਕਿਉਂਕਿ ਜਿਹੜਾ ਸਾਡਾ ਦੁਰਖਾਈਮ ਹੈ, ਉਹਨੇ ਉਹਨੇ ਤਾਂ ਇਸ ਨੂੰ ਟੋਟਲ ਕਹਿੰਦਾ ਵੀ ਜਦ ਤੱਕ ਜਦੋਂ ਜਿਹੜੀ ਤੁਹਾਡੀ ਡਿਗਰੀ ਆਫ ਸੋਲੀਡੈਰਿਟੀ ਹੈ with the with the with the with the society, with the community, with the family, ਉਦੋਂ ਤੁਹਾਡਾ ਰੇਟ ਆਫ ਸੁਸਾਈਡ ਘਟੂਗਾ। ਰਾਦਰ ਉਸ ਨੇ ਤਾਂ ਜਿਹੜੀ ਡੈਫ ਦਿੱਤੀਆਂ ਨੇ ਨਾ ਸੁਸਾਈਡ ਦੀਆਂ, ਚਾਰ ਤਰ੍ਹਾਂ ਦੀਆਂ ਦਿੱਤੀਆਂ ਨੇ। ਇੱਕ ਕਹਿੰਦਾ ਅਲਟਰੂਇਸਟਿਕ ਸੁਸਾਈਡ ਹੁੰਦਾ। ਅਲਟਰੂਇਸਟਿਕ ਸੁਸਾਈਡ ਉਹ ਹੁੰਦਾ ਵੀ ਜਿਹੜਾ ਤੁਸੀਂ ਗਰੁੱਪ ਵਾਸਤੇ ਮਰਦੇ, ਉਹਨੂੰ ਵੀ ਉਹ ਸੁਸਾਈਡ ਕਹਿੰਦਾ ਕਿ ਵੀ ਤੁਹਾਨੂੰ ਪਤਾ ਹੁਣ ਫੌਜ 'ਚ ਜਾਂਦੇ ਹੋ, ਅੱਗੇ ਗੋਲੀਆਂ ਚੱਲ ਰਹੀਆਂ ਨੇ, ਫਿਰ ਕਹਿੰਦਾ ਬੋਲੇ ਸੋ ਨਿਹਾਲ, ਅੱਗੇ ਜਾ ਕੇ ਦਸ ਵੀਹ ਮਰ ਜਾਣਗੇ ਤੇ ਜਿਹੜੇ ਬਾਕੀ ਬਚ ਗਏ ਉਹ ਜਾ ਕੇ ਅਟੈਕ ਕਰਦੇ। ਰੇਟ ਇਹ ਸੁਸਾਈਡ ਹੀ ਹੈ। ਉਹਨੂੰ ਕਹਿੰਦਾ ਅਲਟਰੂਇਸਟਿਕ ਸੁਸਾਈਡ, ਕਿਉਂਕਿ you are dying for the country, you are dying for the group, willingly dying for the group. ਤੇ ਇੱਕ ਹੁੰਦਾ ਐਨੋਮਿਕ ਸੁਸਾਈਡ। ਐਨੋਮਿਕ ਸੁਸਾਈਡ ਉਹ ਜਿਹੜਾ ਆਪਣਾ ਜਿਹੜੀ ਯਾਨੀ ਕਿ ਸੋਸ਼ੀਓ ਇਕਨੋਮਿਕ ਕੰਡੀਸ਼ਨਸ ਨੇ ਸੁਸਾਇਟੀ ਦੀਆਂ, ਜਦੋਂ ਉਹ ਤੁਸੀਂ ਨਹੀਂ ਚੱਲ ਸਕਦੇ ਤਾਂ ਉਹ ਉੱਥੇ ਕਰ ਉਹਨਾਂ 'ਚ ਹੁੰਦਾ। ਤੇ ਇੱਕ ਹੁੰਦਾ ਤੁਹਾਡਾ ਈਗੋਇਸਟਿਕ ਸੁਸਾਈਡ। ਈਗੋਇਸਟਿਕ ਜਿਵੇਂ ਹੁਣ ਆਹ ਇਹਨਾਂ ਨੇ ਦੱਸਿਆ ਆਪਣਾ ਪੂਰਨ ਕੁਮਾਰ ਦਾ ਵੀ ਉਹਦੀ ਈਗੋ ਹਰਟ ਹੋ ਗਈ ਹੈ, ਵੀ ਮੈਨੂੰ ਮੇਰਾ ਰੈਂਕ ਤਾਂ ਏ ਡੀ ਜੀ ਪੀ ਦਾ, ਮੈਨੂੰ ਕਾਰ ਟੁੱਟੀ ਜੀ ਦੇਤੀ ਹੈ, ਘਰ ਛੋਟਾ ਦੇਤਾ ਹੈ, ਮੈਨੂੰ ਤਾਂ ਜਾਣ ਬੁੱਝ ਕੇ ਹਿਊਮਿਲੀਏਟ ਕਰ ਰਹੇ ਹੈਂ। ਉਹ ਤੁਸੀਂ ਨਾ ਯਾਨੀ ਕਿ ਇਹ ਇਹ ਤਾਂ ਆਪਣਾ ਨਾ ਜਿਵੇਂ ਤੁਹਾਨੂੰ ਦੱਸਿਆ ਕਿ ਵੀ ਆਹ ਜਿਹੜਾ ਨਾ ਇਹ ਤਾਂ ਇੱਕ ਯੂਨੀਕ ਕੇਸ ਹੈ ਵੀ ਟੌਪ ਲੈਵਲ ਦਾ ਬੰਦਾ ਵੀ ਸੁਸਾਈਡ ਕਰ ਰਿਹਾ, ਇਹਦੇ ਥੱਲੇ ਲੱਖਾਂ ਕਰੋੜਾਂ ਬੰਦੇ ਨੇ ਜਿਹੜੇ ਕਿ ਇਹੋ ਜਿਹਾ ਜੀਵਨ ਜਿਉ ਰਹੇ ਨੇ, ਜਿਹਦੇ ਬਾਰੇ ਜਿਹਦੇ ਬਾਰੇ ਅਸੀਂ ਅਵੇਅਰ ਹੀ ਨਹੀਂ ਹੈ। ਸੋ ਵਾਲੀਆ ਸਾਹਿਬ ਕਹਿੰਦੇ ਸੀ ਨਾ ਵੀ ਆਪਾਂ ਕੋਈ ਉਹ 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 ਇਸ਼ੂ ਕਰੀਏ ਜਿਹੜਾ ਕਿ ਸੁਸਾਇਟੀ ਨੂੰ ਪਾਉਣਾ ਹੈ। ਵੀ ਅਸੀਂ ਤਾਂ ਜਿਹੜਾ ਇਹ ਜਿਹੜਾ ਮੈਂਟਲ ਵੈਲਨੈਸ ਹੈ, ਮੈਂਟਲ ਹੈਲਥ ਹੈ, ਮੈਂ ਕੋਸ਼ਿਸ਼ ਕੀਤੀ ਦੇਖਣ ਦੀ ਵੀ ਇਹ ਆਪਣਾ ਇਹ ਜਿਹੜਾ ਪੁਲਿਸ ਤੇ ਜਿਹੜਾ ਤਾਣਾ ਬਾਣਾ ਜਿਹੜਾ ਸਾਰਾ ਹੈਗਾ ਉਹ ਤੇ ਕਿੰਨਾ ਖਰਚ ਹੁੰਦਾ, ਉਹ ਦੇਖਿਆ ਦਸ ਬਾਰਾਂ ਪਰਸੈਂਟ ਤੋਂ ਉੱਤੇ। ਤੇ ਜਦੋਂ ਮੈਂ ਦੇਖਿਆ ਟੋਟਲ ਹੈਲਥ ਤੇ ਕਿੰਨਾ, ਤਾਂ ਉਹ ਦੇਖਿਆ ਚਾਰ ਪੁਆਇੰਟ ਕੁਛ ਪਰਸੈਂਟ ਹੈ ਪੰਜਾਬ ਦਾ ਖਾਸ ਕਰਕੇ, ਨੈਸ਼ਨਲ ਲੈਵਲ ਤੇ ਤਾਂ ਦੋ ਪੁਆਇੰਟ ਕੁਛ ਹੈ। ਤੇ ਉਹ ਜਦੋਂ ਤੁਸੀਂ ਆਪਾਂ ਉਸ ਨੂੰ ਕੰਪੇਅਰ ਕਰ, ਜਦੋਂ ਆਪਾਂ ਮੈਂਟਲ ਹੈਲਥ ਦੀ ਦੇਖਦੇ ਹਾਂ ਤਾਂ ਉੱਥੇ ਤੁਹਾਨੂੰ ਉਹਦੇ ਬਾਰੇ ਕੋਈ ਡਾਟਾ ਹੀ ਨਹੀਂ ਮਿਲਦਾ ਜਿਹਦੇ ਆਪਾਂ ਕਰ ਸਕੀਏ। ਬਾਕੀ ਇੱਕ ਸੋਲਾਂ ਸਤਾਰਾਂ ਚ ਇੱਕ ਸਰਵੇ ਕੀਤਾ ਸੀਗਾ ਇੱਕ ਪੀਜੀਆਈ ਦੇ ਡਾਕਟਰ ਨੇ, ਡਾਕਟਰ ਚੌਹਾਨ ਨੇ, ਤੇ ਉਹਨਾਂ ਨੇ ਦੱਸਿਆ ਸੀਗਾ ਪੰਜਾਬ ਦਾ ਅੱਠ ਪਿੱਛੇ ਇੱਕ ਬੰਦਾ ਮੈਂਟਲੀ ਸਫਰ ਕਰਦਾ।
ਹਾਂਜੀ, ਸੋ ਬਾਕੀ ਫਿਰ ਇਹ ਹੈ, ਜਦੋਂ ਆਪਾਂ ਦੇਖਦੇ ਹਾਂ ਵੀ ਪ੍ਰੋਫੈਸ਼ਨ ਵਾਈਜ਼ ਵੀ ਧੰਦਾ ਜਿਹੜੇ ਕਿਹੜੇ ਕਿਹੜੇ ਧੰਦੇ ਵਾਲੇ ਜ਼ਿਆਦਾ ਕਰਦੇ ਨੇ, ਤਾਂ ਉਹ ਸਭ ਤੋਂ ਜ਼ਿਆਦਾ ਇਹ ਹੈ ਕਿ ਵੀ ਜਿਹੜੇ ਡੇਲੀ ਵੇਜਰ ਨੇ ਨਾ, they constitute twenty-five percent of the total number of suicide in India। ਤੇ ਉਦੋਂ ਬਾਅਦ ਹਾਊਸ ਵਾਈਫਸ ਆਉਂਦੀਆਂ ਨੇ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਅਠਾਰਾਂ ਤੋਂ ਪੰਦਰਾਂ ਤੋਂ ਉਨੱਤੀ ਸਾਲ ਦੀਆਂ ਜਿਹੜੀਆਂ ਵੂਮਨ ਨੇ, ਉਹਨਾਂ 'ਚ ਹਾਈ ਸੁਸਾਈਡ ਹੈ ਜੀ। ਤੇ ਪ੍ਰੋਫੈਸ਼ਨਲ ਨੌਂ ਪਰਸੈਂਟ ਨੇ, ਅਨਇੰਪਲਾਈਡ ਵੀ ਨੌਂ ਦੇ ਨੇੜੇ ਤੇੜੇ ਨੇ, ਸਟੂਡੈਂਟ ਸੱਤ ਪਰਸੈਂਟ ਨੇ, ਫਾਰਮਰਸ ਵੀ ਸੱਤ ਪਰਸੈਂਟ। ਸੋ ਕਹਿਣ ਦਾ ਮਤਲਬ ਇਹ ਹੈ, ਜਿਹੜਾ ਨਾ ਆਪਾਂ ਉਹ ਇੱਕ ਗਲੋਬਲ ਲੈਵਲ ਤੇ ਜਿਹੜੀ ਉਹਨਾਂ ਨੇ ਦਿੱਤੀ ਸੀ ਆਬਜ਼ਰਵੇਸ਼ਨ ਵੀ ਇਹ ਲੋ ਇਨਕਮ ਕੰਟਰੀਜ਼ ਦੇ ਜ਼ਿਆਦਾ ਨੇ, ਇੱਥੇ ਵੀ ਆਪਾਂ ਜਦੋਂ ਦੇਖਦੇ ਹਾਂ ਨਾ, ਇੱਕ ਜਿਹੜਾ ਇੱਕ ਤਬਕਾ ਹੈ ਨਾ, ਜਿਹੜਾ ਸਬਸਟੈਂਸ਼ੀਅਲ ਤਬਕਾ, ਉਹ ਡੇਲੀ ਵੇਜਰ ਵਾਲਾ। ਤੇ ਬਾਕੀ ਆ ਜਦੋਂ ਆਪਾਂ ਫਾਰਮਰ ਦਾ ਗੱਲ ਕਰਦੇ ਹਾਂ, ਬੈਠੇ ਨੇ ਡਾਕਟਰ ਗਿਆਨ ਸਿੰਘ, ਉਹ ਸਾਰਾ ਕੁਝ ਦੱਸ ਸਕਦੇ ਨੇ ਤੁਹਾਨੂੰ ਵੀ ਕੀ ਆ। ਤੇ ਉਹ ਜਿਹੜੇ ਸਮਾਲ ਨੇ, ਮਾਰਜੀਨਲ ਫਾਰਮਰ ਨੇ, ਉਹ ਵੀ ਇਹਨਾਂ 'ਚ ਹੀ ਆ ਜਾਂਦੇ ਨੇ। ਉਹਨੂੰ ਜਦੋਂ ਇਨਕਲੂਡ ਕਰਾਂਗੇ, ਇਹ ਡਾਟਾ ਹੋਰ ਵੀ ਹੁੰਦਾ। ਸੋ ਬਾਕੀ ਫਿਰ ਜਦੋਂ ਅਸੀਂ ਦੇਖਿਆ ਕਿ ਵੀ ਇਹਦੇ ਨਾਲ ਵੀ ਐਜੂਕੇਸ਼ਨ ਦਾ ਕੀ ਸੰਬੰਧ ਹੈ ਸੁਸਾਈਡ ਦਾ, ਤਾਂ ਉਸ ਦੇ ਨਾਲ ਦੇਖਿਆ ਕਿ ਇਹ ਜਿਹੜੇ ਮੈਟ੍ਰਿਕ ਤੇ ਉਹ ਨੇ ਤੇ ਅਪਰ ਮਿਡਲ ਵਾਲੇ ਨੇ, ਉਹ ਸਾਰੇ ਜਾ ਕੇ ਚਾਲੀ ਪਰਸੈਂਟ ਬਣਦੇ ਨੇ। ਤੇ ਜਿਹੜੇ ਜਦੋਂ ਪ੍ਰਾਇਮਰੀ ਵੀ ਲੈ ਲਈਏ ਆਪਾਂ, ਇਹ ਸਾਰੇ ਪ੍ਰਾਇਮਰੀ ਤੋਂ ਲੈ ਕੇ ਮੈਟ੍ਰਿਕ ਪਲੱਸ ਟੂ ਲੈਵਲ ਤੱਕ ਇਹ ਸਾਡੇ ਕੋਲ ਪਚੱਤਰ ਪਰਸੈਂਟ ਬਣਦੇ ਨੇ ਜਿਹੜੇ ਸੁਸਾਈਡ ਕਰ। ਤੇ ਜਿਹੜੇ ਉਤਲੇ ਨੇ, ਗ੍ਰੈਜੂਏਟ ਤੇ ਨਾਟ ਨੋਨ, ਉਹ ਸਾਰੇ ਸੋਲਾਂ ਪਰਸੈਂਟ। ਯਾਨੀ ਕਿ ਮੇਨ ਉਹ ਉਹਦੇ ਨਾਲ ਹੀ ਆਪਣਾ ਰਿਲੇਟ ਹੋ ਜਾਂਦਾ ਵੀ ਉਹ ਜਿਹੜੇ ਬੰਦਿਆਂ ਦੀਆਂ ਪ੍ਰੋਬਲਮ, ਸਮੱਸਿਆਵਾਂ ਜ਼ਿਆਦਾ ਨੇ, ਤੇ ਉਹ ਇਹ ਕਰਦੇ ਨੇ, ਸੁਸਾਈਡ ਕਰਦੇ ਨੇ। So we can generalize we less education is directly proportional to the rate of suicide. More education is directly proportional to the rate of suicide. Similarly, you can relate it ਕਿ ਵੀ ਜਿਹੜੀ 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 ਪਾਵਰਟੀ ਹੈ, poverty is also directly related to rate of suicide. Wealth is inversely related to rate of suicide. ਹੈ ਜੀ। ਸੋ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹਨਾਂ ਨਾਲ ਤੁਹਾਨੂੰ ਦੇਖ ਕੇ ਸਾਰਾ ਕੁਝ ਇਹ ਬਣਦਾ ਕਿ ਵੀ ਆਪਾਂ ਹੁਣ ਇਹਦਾ, ਕਿਉਂਕਿ ਇਹ ਕਿਉਂ ਕਰਦੇ ਨੇ?
ਕਾਸਟ ਹੈ।
ਹਾਂਜੀ, Caste is also one of the factor.
Caste is effect.
Caste ਜਦੋਂ ਆਪਾਂ ਗੱਲ ਕਰਦੇ ਹਾਂ ਨਾ, ਜਦੋਂ ਇਹਨਾਂ ਨੂੰ ਆਪਾਂ ਕਾਸਟ ਦਾ ਡਾਟਾ ਇੱਥੇ ਹੈ ਨਹੀਂ, ਜੇ ਕਾਸਟ ਨੂੰ ਇਫੈਕਟ ਕਰੀਏ, ਜਿਹੜਾ ਹੁਣ ਤੁਸੀਂ ਮੈਨੂੰ ਯਾਦ ਕਰਾਤਾ, ਪਿੱਛੇ ਜੇ ਐਨ ਸੀ ਆਰ ਬੀ ਦਾ ਡਾਟਾ ਇਹ ਆਇਆ, ਤਾਂ ਉਹਨਾਂ ਦਾ ਇਹ ਡਾਟਾ ਆਇਆ ਵੀ ਐਸ ਸੀ ਤੇ ਐਸ ਟੀ ਦਾ ਜਿਹੜਾ ਜਿਹੜਾ ਅਗੇਂਸਟ ਕ੍ਰਾਈਮਸ ਨੇ, ਉਹ ਵਧੇ ਨੇ। ਖਾਸ ਕਰਕੇ ਆਹ ਜਿਹੜੇ ਰੇਪ ਦੇ ਨੇ, ਕਿਡਨੈਪਿੰਗ ਦੇ ਨੇ, ਉਹ ਜਿਵੇਂ ਆਪਣੇ ਪੰਜਾਬੀ ਬੋਲੀ 'ਚ ਕਹਿੰਦੇ ਆ, ਗਰੀਬ ਦੀ ਰੰਨ ਸਭ ਦੀ ਭਾਬੀ।
ਤਾਂ ਜੇ ਤੁਸੀਂ ਗਰੀਬਾਂ ਦਾ ਡਾਟਾ ਲਓ ਤਾਂ ਉਹਨਾਂ ਚੋਂ ਅੱਸੀ ਪਰਸੈਂਟ ਜਿਹੜੀਆਂ ਵੂਮਨ ਨੇ, ਉਹ ਕਹਿੰਦੇ ਸਾਡੇ ਨਾਲ ਕੋਈ ਨਾ ਕੋਈ ਕ੍ਰਾਈਮ ਹੋਇਆ ਹੋਇਆ। ਮਾੜੇ ਨੂੰ ਲੋਕੀ ਹੱਥ ਪਾਉਂਦੇ ਨੇ। ਹਾਂਜੀ, ਉਹ ਮਾੜੇ ਆਪਣੇ ਤਾਂ ਸਿੱਧੀ ਜਿਹੀ ਸਿੱਧਾ ਰਿਲੇਸ਼ਨਸ਼ਿਪ ਹੈ ਵੀ ਜਿਹੜੇ ਜਿਹੜੇ ਸ਼ਡਿਊਲਡ ਕਾਸਟ ਨੇ, they are at the lowest rung, tribals are the at the lowest rung. Tribal 'ਚ ਵੀ ਰੇਟ ਆਫ ਸੁਸਾਈਡ ਹਾਈ ਹੈ। ਇਹਦਾ ਨਾਲ ਨਾ ਫਿਰ ਤੁਹਾਡਾ, ਮੈਂ ਪੜ੍ਹ ਰਿਹਾ ਸੀਗਾ ਜਦੋਂ ਮੈਂ ਡਰੱਗਸ ਤੇ ਕੰਮ ਕਰ ਰਿਹਾ ਸੀਗਾ, ਵੀ ਵੀ ਜਿਹੜਾ ਨਾ ਟ੍ਰਾਈਬਲਸ ਜਿਹੜਾ ਨਾ ਡਰੱਗ ਦੀ ਜਿਹੜੀ ਉਹ ਹੈਗੀ ਹੈ, ਉਹ ਵੀ ਜ਼ਿਆਦਾ ਹਾਈ ਹੈ ਦੂਜਿਆਂ ਨਾਲ, ਵੂਮਨ 'ਚ ਵੀ ਜ਼ਿਆਦਾ। ਉਹ ਕਹਿੰਦੇ ਜੀ ਇਹ ਸਾਰਾ ਤਾਂ ਹੀ ਆ ਵੀ ਇਹ ਇਹਨਾਂ ਨਾਲ ਜਿਹੜੀ ਹਿਊਮਿਲੀਏਸ਼ਨ ਹੁੰਦੀ ਹੈ ਨਾ ਫਰੋਮ the wider society, ਉਸ ਕਰਕੇ ਇਹ ਆਪਣਾ ਗਮ, ਕਿਉਂਕਿ ਇਹਦੇ ਨਾਲ ਹੈ ਨਾ ਸੁਸਾਈਡ ਬੰਦਾ ਕਦੋਂ ਕਰਦਾ? ਸੁਸਾਈਡ ਬੰਦਾ ਉਦੋਂ ਕਰਦਾ ਵੀ ਜਦੋਂ ਡਿਪਰੈਸਡ ਹੋ। ਜਦੋਂ ਡਿਪਰੈਸ ਹੁੰਦਾ, ਪਹਿਲਾ ਉਹਦਾ ਐਕਸ਼ਨ ਹੁੰਦਾ ਉਹਨੂੰ ਭੁੱਲਣ ਦਾ। ਭੁੱਲਣ ਵਾਸਤੇ ਉਹ ਕੀ ਕਰਦਾ? ਉਹ ਕਹਿੰਦਾ ਮੈਂ ਨਸ਼ਾ ਕਰਨਾ। ਉਹ ਨਸ਼ਾ ਕਰਦਾ, ਫਿਰ ਹੋਰ ਨਸ਼ੇ 'ਚ ਪੈ ਜਾਂਦਾ, ਫਿਰ ਉਹ ਵਧਦਾ ਵਧਦਾ ਵਧੀ ਚਲੀ ਜਾਂਦਾ। ਉਹ ਸਮਝਦਾ ਮੈਂ ਆਪਣੀ ਕਿਸੇ ਹੱਦ ਤੱਕ ਪ੍ਰੋਬਲਮ ਸੋਲਵ ਕਰ ਲਈ, ਪਰ ਉਹ ਪ੍ਰੋਬਲਮ ਉਹਦੀ ਵੱਧਦੀ ਜਾਂਦੀ। ਹਾਂਜੀ, ਸੋ ਜੇ ਆਪਾਂ ਬ੍ਰੌਡਰ ਲੈਵਲ ਤੇ ਲੈ ਲਈਏ ਵੀ ਇਸ ਬਾਰੇ ਜੇ ਕੁਝ ਆਪਾਂ ਕੱਢਣਾ ਹੋਏ ਤੱਥ ਜੇ ਵੀ ਕੀ ਕੀ ਹੈ ਸਮੱਸਿਆ ਇਹ ਹੈ ਕੀ ਆ, ਤਾਂ ਸਾਡਾ ਇਹ ਹੈ ਕਿ ਵੀ ਸ਼ਹਿਰਾਂ 'ਚ ਜ਼ਿਆਦਾ ਹੁੰਦੇ ਨੇ, ਗਰੀਬਾਂ 'ਚ ਜ਼ਿਆਦਾ ਹੁੰਦੇ ਨੇ, ਦਿੱਲੀ 'ਚ ਸਭ ਤੋਂ ਜ਼ਿਆਦਾ ਹੈ, ਮੁੰਬਈ 'ਚ, ਚੇਨਈ 'ਚ ਤੇ ਪਾਰਟਿਕੂਲਰਲੀ ਇਹ ਦੱਖਣੀ ਸਟੇਟਸ ਉੱਥੇ ਜ਼ਿਆਦਾ ਹੈ ਜੀ। ਬਿਹਾਰ 'ਚ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਸਭ ਨਾਲੋਂ ਘੱਟ ਹੈ। ਫਿਰ ਇਹ ਮੇਲ ਡੋਮੀਨੇਟਡ ਹੈ। ਹਾਂਜੀ, ਫਿਰ ਇਹ ਜਵਾਨਾਂ 'ਚ ਹੈ, ਪੰਦਰਾਂ ਤੋਂ ਲੈ ਕੇ ਉਨਤਾਲੀ ਸਾਲ ਦੇ ਜਵਾਨਾਂ 'ਚ ਇਹ ਦੂਜੀਆਂ ਏਜ ਕੈਟੇਗਰੀ ਨਾਲੋਂ ਜ਼ਿਆਦਾ ਹੈ ਤੇ ਇਹ ਘੱਟ ਪੜ੍ਹੇ ਲਿਖੇ 'ਚ ਇਹ। ਤੇ ਉਹਦੇ ਪਿੱਛੇ ਜੇ ਆਪਾਂ ਦੇਖਣ ਲੱਗੀਏ ਡਾਟਾ, ਆਪਣਾ ਪੰਜਾਬ ਦਾ ਡਾਟਾ ਮੈਂ ਇਕੱਠਾ ਕੀਤਾ ਸੀਗਾ, ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਹਰੇਕ ਅੱਠਾਂ ਚੋਂ ਇੱਕ ਬੰਦਾ ਉਹ ਹੈ। ਤਾਂ ਉਹ ਕਹਿੰਦੇ ਵੀ ਇਹਨਾਂ ਚੋਂ ਇਲਾਜ ਕਿੰਨਿਆਂ ਕੁ ਨੂੰ ਮਿਲਿਆ?
Sir, deficiency of uh, counseling services is one of the major reasons.
ਉਹ ਕਹਿੰਦੇ ਹਾਂਜੀ ਹਾਂ, ਉਹੀ ਤਾਂ ਦੱਸ ਰਿਹਾ, ਉਹ ਹੈ ਹੀ ਨਹੀਂ ਜੀ ਕੌਂਸਲ।
ਹਾਂਜੀ, ਪੁਆਇੰਟ ਜ਼ੀਰੋ ਮਤਲਬ ਫ੍ਰੈਕਸ਼ਨਸ ਚਾਹੇ।
ਉਹ ਤੁਸੀਂ ਚੰਗਾ ਮੈਨੂੰ ਯਾਦ ਕਰਾਤਾ। ਇਹ ਜਿਹੜਾ ਹੈ ਨਾ, ਇਹ ਜਿਹੜਾ ਮੈਂਟਲ ਵੈਲਨੈਸ ਹੈ ਨਾ ਜੀ, ਮੈਂਟਲ ਹੈਲਥ ਹੈ, ਉਸ ਨੂੰ ਤਾਂ ਅਸੀਂ ਬਿਮਾਰੀ ਨਹੀਂ ਸਮਝਦੇ ਤੇ ਜੇ ਬਿਮਾਰੀ ਹੈਗੀ ਹੈ ਤਾਂ ਉਹਨੂੰ ਸਟਿਗਮਾ ਸਮਝਦੇ ਹਾਂ।
ਸੈਕੰਡਲੀ, ਅਸੀਂ ਸ਼ੇਅਰ ਨਹੀਂ ਕਰਦੇ।
ਹਾਂਜੀ ਹਾਂ ਹਾਂ
ਜੇ ਸ਼ੇਅਰ ਕਰਦੇ ਆ ਤਾਂ ਅਗਲਾ ਮਤਲਬ ਉਹ ਇੱਕ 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 ਲਾਈਨ ਮੈਂ ਪੜ੍ਹੀ ਸੀਗੀ ਕਿ sometimes it's okay not to be okay. ਹੁਣ ਆਪਾਂ ਹਰੇਕ ਨੂੰ ਪੁੱਛਦੇ ਆ, ਭਾਈ ਤੂੰ ਕਿਵੇਂ ਹੈ? ਹੋ ਠੀਕ ਹੋਵੇ ਨਾ ਹੋਵੇ, ਅਗਲਾ ਕਹਿੰਦਾ ਬਹੁਤ ਵਧੀਆ, ਠੀਕ ਆ ਮੈਂ।
ਮੈਡਮ, ਉਹ ਜਿਹੜਾ ਜਿਹੜਾ ਨਾ ਇਹ ਡਾਟਾ ਹੈ ਜਿਹੜਾ, ਜਿਵੇਂ ਮੈਂ ਕਹਿ ਰਿਹਾ ਵੀ ਲੈਸ ਐਜੂਕੇਟਡ ਚ ਹਾਈ ਹੈ, ਉਹਨਾਂ ਕੋਲ ਅਫੋਰਡੇਬਿਲਿਟੀ
ਜੀ।
ਸਮਝੇ ਨਹੀਂ? ਉਹਨਾਂ 'ਚ ਅਵੇਅਰਨੈਸ ਨਹੀਂ ਹੈ,
ਮੈਡਮ ਜੀ, ਇੱਕ ਰਿਕੁਐਸਟ ਹੈ, ਪਹਿਲਾਂ ਆਪਾਂ ਸੁਣ ਲਈ, ਬਾਅਦ ਚ ਫਿਰ।
ਹੈ ਨਾ? ਹਾਂ, ਤੁਸੀਂ ਜਿਹੜਾ ਕੁਝ ਕਰਨਾ ਆਪਾਂ ਬਾਅਦ 'ਚ ਡਿਸਕਸ ਕਰ ਲਾਂਗੇ, ਹੈਂ।
ਹਾਂ ਹਾਂ।
ਸਿਆਣੇ।
ਸੋ ਇਸ ਤਰ੍ਹਾਂ ਨਾਲ ਇਹਦੇ 'ਚ ਇਹ ਹੈ ਜੀ, ਉਹ ਕਹਿੰਦਾ ਹਰੇਕ ਅੱਠਵਾਂ ਬੰਦਾ, ਅੱਠਾਂ ਚੋਂ ਇੱਕ ਬੰਦਾ ਸਫਰ ਕਰ ਰਿਹਾ, ਤਕਰੀਬਨ ਬਾਰਾਂ ਤੇਰਾਂ ਪਰਸੈਂਟ ਹੈਗੇ ਨੇ ਜਿਹੜਾ ਦੂਜਾ ਹੈਗਾ। ਤੇ ਦੂਜੇ ਪਾਸੇ ਜਿਹੜਾ ਹੈ ਨਾ, ਉਹ ਕਹਿੰਦਾ ਵੀ ਕਿੰਨੇ ਜਿਹੜੇ ਸਫਰਰ ਨੇ, ਉਹ ਕਹਿੰਦੇ ਜਿਹੜੇ ਸਫਰਰ ਹੈਗੇ ਨੇ ਆਪਣਾ, ਉਹਨਾਂ ਚੋਂ ਵੀਹ ਕੁ ਪਰਸੈਂਟ ਨੂੰ ਇਲਾਜ ਮਿਲਦਾ। ਹੁਣ ਤੁਸੀਂ ਦੇਖ ਲਓ ਵੀਹ ਪਰਸੈਂਟ ਕਿਹੜੇ ਨੇ ਜਿਹੜੇ ਅਫੋਰਡ ਕਰ ਸਕਦੇ ਨੇ। ਤੇ ਫਿਰ ਜਿਹੜਾ ਹੈ, ਅਹ, ਉਸ ਦੇ ਬੰਦੇ ਨੇ, ਡਾਕਟਰ ਚੌਹਾਨ ਨੇ ਕੀਤਾ ਸੀ ਇਹ ਡਾਟਾ ਇਕੱਠਾ, ਉਹ ਕਹਿੰਦਾ ਸਾਡੇ ਕੋਲ ਸੱਠ ਸਾਈਕੈਟ੍ਰਿਸਟ ਨੇ ਗਵਰਨਮੈਂਟ ਦੇ ਥੱਲੇ ਤੇ ਸਤਾਸੀ ਪ੍ਰਾਈਵੇਟ 'ਚ ਨੇ, ਜਦੋਂ ਕਿ ਸਾਡੀ ਰਿਕੁਆਇਰਮੈਂਟ ਹੈ ਉਹ ਸਾਡੀ ਦੋ ਸੌ ਸੱਠ ਦੀ, ਇੱਕ ਸੌ ਸਤਾਈ ਨੇ ਦੋ ਸੌ ਸੱਠਾਂ ਚੋਂ ਉਹ ਇਸ ਤਰ੍ਹਾਂ ਕਰਦੇ। ਫਿਰ ਉਹ ਕਹਿੰਦਾ ਕਿ ਬਾਰਾਂ ਸਾਈਕੋਲੋਜੀਕਲ ਕਲੀਨਿਕ ਨੇ, ਜਦੋਂ ਕਿ ਸਾਡੇ ਕੋਲ ਹੋਣੇ ਚਾਹੀਦੇ ਨੇ ਦੋ ਦੋ ਸੌ ਛੱਬੀ। ਉਹਨਾਂ ਨੇ ਕੈਲਕੂਲੇਟ ਕਰਕੇ ਦੇਖਿਆ ਪਾਪੂਲੇਸ਼ਨ ਤੇ, ਜਿਵੇਂ ਨਾ ਮੈਡਮ ਕਹਿ ਰਹੀ ਹੈ ਨਾ ਕਾਉਂਸਲਿੰਗ ਨਹੀਂ ਮਿਲਦੀ, ਸਿਆਪਾ ਤਾਂ ਪਹਿਲਾਂ ਕਾਉਂਸਲਿੰਗ ਤੋਂ ਪਹਿਲਾਂ ਤਾਂ ਤੁਸੀਂ ਰਿਕੋਗਨਾਈਜ਼ ਤਾਂ ਕਰੋ। ਇਹ ਤੁਸੀਂ ਤਾਂ ਇਸ ਬਿਮਾਰੀ ਨੂੰ ਸਟਿਗਮੇਟਾਈਜ਼ ਕਰੀ ਜਾਂਦੇ ਹੋ, ਜਿਵੇਂ ਜਿਵੇਂ ਡਰੱਗ ਐਡਿਕਸ਼ਨ ਨਾਲ ਵੀ ਇਹੀ ਹੈ। ਡਰੱਗ ਐਡਿਕਸ਼ਨ, ਤੁਸੀਂ ਡਰੱਗ ਐਡਿਕਟ ਨੂੰ ਮਰੀਜ਼ ਹੀ ਨਹੀਂ ਸਮਝਦੇ, ਉਹਨੂੰ ਤੁਸੀਂ ਕਲਪ੍ਰਿਟ ਸਮਝਦੇ ਆ। So that means you are blaming the victim. ਵੀ ਇਲਾਜ ਤਾਂ ਤੁਸੀਂ ਕੀ ਕਰਨਾ, ਉਹਨੂੰ ਕਹਿਣਾ ਸਾਲਾ ਨਸ਼ੇੜੀ ਹੈ, ਕੰਮ ਨਹੀਂ ਕਰਨਾ ਚਾਹੁੰਦਾ। ਸਮਝ ਲਓ, ਉਹ ਜਿਹੜੇ ਜਿਹੜਾ ਸਾਡਾ ਹਿਊਮਨ ਲੈਵਲ ਹੈ ਨਾ, ਜਿਹੜਾ ਅਸੀਂ ਸਾਈਕੋਲੋਜੀਕਲ ਲੈਵਲ ਤੇ ਜਿਹੜਾ ਐਕਟ ਕਰਨਾ, ਉਹ ਸਾਡੇ 'ਚ ਮਿਸਿੰਗ ਹੈ। ਸਾਡੇ 'ਚ ਐਮਪੈਥੀ ਹੈ ਹੀ ਨਹੀਂ, ਭਾਵਨਾ ਤੇ ਸਾਡਾ ਪੱਖ ਹੈ ਹੀ ਨਹੀਂ। ਅਸੀਂ ਤਾਂ ਹੁਣ ਬੱਚਿਆਂ ਨੂੰ ਵੀ ਕਹਿੰਦੇ ਤੂੰ ਬੱਚੇ ਨੂੰ ਆਹ ਬਣਨਾ, ਉਹਦਾ ਨਾ ਅਸੀਂ ਸਰੀਰਕ ਪੱਖ ਦੇਖਣਾ, ਨਾ ਉਹਦੀ ਮਾਨਸਿਕਤਾ ਦੇਖਣੀ ਹੈ, ਨਾ ਉਹਦਾ ਦੂਸਰਾ ਪੱਖ ਦੇਖਣਾ, ਨਾ ਉਹਦੀ ਸੋਸ਼ਲ ਵੈਲਬੀਇੰਗ ਦੇਖਣੀ ਹੈ। ਉਹ ਮੈਂ ਨਹੀਂ, ਮੈਂ ਆਹ ਨਹੀਂ ਬਣ ਸਕਿਆ, ਹੁਣ ਤੂੰ ਆਹ ਬਣ ਕੇ ਦਿਖਾ। ਉਹ ਇੱਕ ਮੇਰਾ ਨੈਫਿਊ ਉਹ ਡਾਕਟਰ ਹੈ ਤੇ ਉਹ ਉਹਨੇ ਮੈਨੂੰ ਦੱਸਿਆ ਤੇ ਕਿ ਕਹਿੰਦਾ ਚਾਚਾ ਜੀ ਇਹ ਹੈ, ਇੱਕ ਸਾਡਾ ਕੁਲੀਗ ਹੈਗਾ ਤੇ ਉਹਦੇ ਨਾਲ ਦੇ ਡਾਕਟਰਾਂ ਦੇ ਬੱਚੇ ਆਪਣਾ ਨੀਟ ਪਾਸ ਕਰ ਗਏ ਤੇ ਉਹਦੇ ਮੁੰਡਾ ਇੱਕ ਵਾਰੀ ਫੇਲ ਹੋ ਗਿਆ ਤੇ ਉਹਨੂੰ ਕਹਿੰਦਾ ਨਹੀਂ ਤੂੰ ਪਾਸ ਕਰਨਾ। ਉਹ ਮੁੰਡੇ ਨੇ ਅੱਗੇ ਮਿਹਨਤ ਕੀਤੀ, ਉਹਨੇ ਪਾਸ ਕਰ ਲਿਆ, ਸਾਰਾ ਕੁਝ ਕਰ ਲਿਆ, ਟੌਪ ਤੇ ਆਇਆ, ਪਹਿਲੇ ਦਸਾਂ 'ਚ ਆਇਆ ਤੇ ਉਹਨੇ ਕਰਨ ਤੋਂ ਬਾਅਦ ਆਪਣਾ ਸੁਸਾਈਡ ਕਰ ਲਿਆ। ਕਹਿੰਦਾ daddy I have fulfilled your wish, now I am going. ਯਾਨੀ ਕਿ ਆਪਾਂ ਬੱਚੇ ਨੂੰ ਬੱਚਾ ਸਮਝਦੇ ਹੀ ਨਹੀਂ, ਬੰਦਾ ਸਮਝਦੇ ਨਹੀਂ ਹੈਗੇ। ਤਾਂ ਇਸ ਕਰਕੇ ਉਹ ਜਿਹੜੀ ਜਿਹੜੀ ਮੈਡਮ ਕਹਿੰਦੇ ਨਾ ਵੀ ਕਾਉਂਸਲਿੰਗ ਮਿਸਿੰਗ ਹੈ, ਮਿਸਿੰਗ ਤਾਂ ਕੁਛ ਉਹਦਾ ਤਾਂ ਇਨਫਰਾਸਟ੍ਰਕਚਰ ਹੀ ਨਹੀਂ ਹੈ ਸਾਡੇ ਕੋਲ। ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਦੋ ਸੌ ਛੱਬੀ ਚਾਹੀਦੇ ਨੇ, ਹੁਣ ਇਹ ਸਤਾਰਾਂ ਅਠਾਰਾਂ ਦਾ ਡਾਟਾ ਉਸ ਤੋਂ ਬਾਅਦ ਮੈਨੂੰ ਕੋਈ ਮਿਲਿਆ ਨਹੀਂ ਹੈਗਾ, ਉਹ ਸਰਵੇ ਇੱਕ ਹੋਇਆ ਸੀਗਾ ਉਹਦੇ 'ਚ ਹੈ। ਹੁਣ ਪਤਾ ਨਹੀਂ ਕਿੰਨੇ, ਹੁਣ ਤਾਂ ਸਾਡੀ ਹੋਰ ਵੀ ਲੋੜ ਵੱਧ ਗਈ ਹੈ। ਸੋ ਸਾਡਾ ਤਾਂ ਇਹ ਹੈ ਵੀ ਅਸੀਂ ਤਾਂ ਜਿਹੜੀ ਜਿਹੜੀ ਪ੍ਰੋਬਲਮ ਤਾਂ ਤਾਂ ਹੀ ਸੋਲਵ ਹੋਊਗੀ ਅਸੀਂ ਜੇ ਉਹਨੂੰ ਰਿਕੋਗਨਾਈਜ਼ ਕਰਾਂਗੇ।
ਨਾ ਅਸੀਂ ਪਰਿਵਾਰਕ ਲੈਵਲ ਤੇ ਉਹਨੂੰ ਰਿਕੋਗਨਾਈਜ਼ ਕਰ ਰਹੇ ਹਾਂ। ਹੁਣ ਤੁਸੀਂ ਜੇ ਕਿਸੇ ਨੂੰ ਕਹਿ ਦੋ ਨਾ, ਜੇ ਕਿਸੇ ਦੇ ਐਲਡਰ ਕੋਈ ਬੰਦਾ ਹੈਗਾ ਨਾ, ਉਹ ਸਾਡੇ ਇੱਕ ਹੈਗਾ ਸੀਗਾ ਬੰਦਾ, ਉਹਦੀ ਮਦਰ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਸੀ ਤੇ ਉਹਨੇ ਪੁੱਛਿਆ ਵੀ ਆਹ ਫਲਾਣਾ ਸਾਈਕੈਟ੍ਰਿਸਟ ਕਿੱਧਰ ਨੂੰ ਇਹਦਾ ਘਰ? ਉਹ ਕਹਿੰਦਾ ਜੀ ਉਹ ਜਿਹੜਾ ਪਾਗਲਾਂ ਦਾ ਡਾਕਟਰ। ਤੇ ਉਹਦੀ ਮਦਰ ਉੱਥੇ ਹੀ ਲੜ ਪਈ ਉਹਦੇ ਨਾਲ, ਕਹਿੰਦਾ ਤੂੰ ਮੈਨੂੰ ਪਾਗਲ ਸਮਝਦਾ, ਮੈਨੂੰ ਪਾਗਲਾਂ ਦੇ ਡਾਕਟਰ ਕੋਲ ਲੈ ਕੇ ਚੱਲ। ਸੋ ਉਸ ਲੈਵਲ ਤੇ ਵੀ ਅਵੇਅਰਨੈਸ ਹੋਣੀ ਚਾਹੀਦੀ ਹੈ। ਸਾਡੇ ਤਾਂ ਇਹ ਅਵੇਅਰਨੈਸ ਹੀ ਨਹੀਂ ਹੈ। ਸੋ ਇੰਨਾ ਕੁ ਮੋਟਾ ਜਿਹਾ ਮੈਂ ਗੱਲਬਾਤ ਕਰ ਲਈ ਹੈ। Now it is open for discussion ਹੈ। Thank you very much.
ਬਹੁਤ ਠੀਕ ਹੈ।